ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਫੇਰ ਇੱਕ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਤੇ ਨਵੀਂ ਆਈਟਮ ਲੈ ਕੇ ਆਏ ਆਂ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੀ ਖਾਤਰ ਗੁੜ ਤੋਂ ਤਿਆਰ ਕੀਤਾ ਹੋਇਆ ਗਾਜਰਾਂ ਦਾ ਗਜਰੇਲਾ, ਠੀਕ ਹੈ ਜੀ। ਇਹ ਖੂਨ ਦੀ ਕਮੀ ਨੂੰ ਪੂਰੀ ਕਰਦਾ ਜੀ, ਸਰੀਰ ਨੂੰ ਤੰਦਰੁਸਤ ਬਣਾ ਕੇ ਰੱਖਦਾ ਜੀ ਤੇ ਸਿਹਤ ਨੂੰ ਆਪਣੀ ਨੂੰ ਕਾਇਮ ਰੱਖਦਾ। ਠੰਡ ਠੰਡ ਲਓ ਨਜ਼ਾਰੇ ਹੁਣ ਗਾਜਰਾਂ ਦੇ, ਤੇ ਗੁੜ ਦੇ ਨਾਲ ਤਾਂ ਗਾਜਰਾਂ ਦੁੱਗਣਾ ਅਸਰ ਕਰਦੀਆਂ। ਆਹ ਲਓ ਜੀ, ਆਪਾਂ ਹੁਣ ਫਰਿੱਜ ਦੇ ਵਿੱਚੋਂ ਕੱਢਿਆ ਆਪਣਾ ਗਾਜਰਾਂ ਵਾਲਾ ਲਿਫਾਫਾ ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ ਜੀ ਇਹਨੂੰ ਰਸੋਈ ਦੇ ਵਿੱਚ ਤੇ ਜਾ ਕੇ ਆਪਾਂ ਕਰਦੇ ਹਾਂ ਇਹਦੀ ਤਿਆਰੀ, ਠੀਕ ਹੈ ਜੀ। ਆਪਾਂ ਗਾਜਰਾਂ ਕੱਢੀਆਂ ਜੀ ਜਿੰਨੀਆਂ ਕੁ ਚਾਹੀਦੀਆਂ ਆਪਾਂ ਨੂੰ, ਕੋਈ ਆਪਾਂ ਅੱਧਾ ਕਿੱਲੋ ਸਾਢੇ ਸੱਤ ਸੌ ਗ੍ਰਾਮ ਯਾਨੀ ਕਿ ਤਿੰਨ ਪਾ ਕੱਢ ਲਾਂਗੇ ਦੇਸੀ ਭਾਸ਼ਾ ਦੇ ਵਿੱਚ, ਕਿਉਂਕਿ ਆਪਾਂ ਨੂੰ ਮੁੱਕਦਾ ਨੀਗਾ ਜੀ, ਠੀਕ ਹੈ। ਆਪਾਂ ਕੱਢੀਆਂ ਜੀ ਗਾਜਰਾਂ ਤੇ ਆ ਵਧੀਆ ਲਾਲ ਲਾਲ ਗਾਜਰਾਂ ਸੀ, ਮਿੱਠੀਆਂ ਗਾਜਰਾਂ ਕਹਿ ਕੇ ਲਿਆਂਦੀਆਂ ਸੀ ਉਹਨਾਂ ਨੂੰ ਭਾਈ ਦੁਕਾਨ ਵਾਲਿਆਂ ਨੂੰ। ਮੈਂ ਕਿਹਾ ਵੀ ਗਾਜਰਾਂ ਵਧੀਆ ਹੋਣੀਆਂ ਚਾਹੀਦੀਆਂ ਨੇ, ਮੈਂ ਬਣਾਉਣਾ ਬਈ ਗਜਰੇਲਾ, ਠੀਕ ਹੈ। ਉਹ ਕਹਿੰਦੇ ਆਂਟੀ ਤੂੰ ਬੇਫਿਕਰ ਰਹਿ, ਗਾਜਰਾਂ ਬਹੁਤ ਮਿੱਠੀਆਂ ਨੇ। ਆਹ ਲਓ ਜੀ, ਆਪਾਂ ਚੱਕਿਆ ਜੀ ਆਹ ਕੀ ਕਹਿੰਦੇ ਹੁੰਦੇ ਨੇ ਗਾਜਰਾਂ ਛਿੱਲਣ ਵਾਲਾ, ਤੇ ਚਲੋ ਜੀ ਛਿੱਲੜ ਜੇ ਲਾਹੁਣ ਵਾਲਾ, ਤੇ ਆਪਾਂ ਗਾਜਰਾਂ ਕਰ ਲਈਆਂ ਜੀ ਸਾਫ਼ ਸੁਥਰੀਆਂ। ਸਮਾਨ ਸਾਰਾ ਕਰ ਲੈਣਾ ਜੀ ਇਕੱਠਾ ਆਪਾਂ। ਇਹ ਬਹੁਤ ਹੀ ਸਵਾਦ ਬਣਦਾ ਜੀ ਤੇ ਬਹੁਤ ਹੀ ਸਿਹਤ ਨੂੰ ਤੰਦਰੁਸਤ ਆ, ਬੱਚਿਆਂ ਨੂੰ ਬਣਾ ਕੇ ਦਿਆ ਕਰੋ। ਹੁਣ ਠੰਡ ਸ਼ੁਰੂ ਹੋ ਗਈ ਤੇ ਖੰਡ ਵਾਲਾ ਤਾਂ ਆਪਾਂ ਨੂੰ ਫਿਰ ਅੰਦਰ ਆਪਣੇ ਪਾਣੀ ਜਿਹਾ ਭਰਨ ਲੱਗ ਜਾਂਦਾ, ਤੁਹਾਨੂੰ ਵੀ ਪਤਾ ਖੰਡ ਖਰਾਬ ਕਰਦੀ ਹੈ। ਜਾਂ ਮਿਸ਼ਰੀ ਪਾਓ ਤੇ ਜਾਂ ਫਿਰ ਗੁੜ ਪਾ ਲਓ, ਗੁੜ ਸਭ ਤੋਂ ਬੈਸਟ ਹੈ ਜੀ, ਤਾਕਤ ਦਿੰਦਾ ਹੈਗਾ, ਨਾਲੇ ਠੰਡ ਨਹੀਂ ਲੱਗਦੀ, ਠੀਕ ਹੈ ਜੀ। ਆਪਾਂ ਹੁਣ ਇਹ ਛਿੱਲ ਲੈਣੇ ਜੀ, ਜਿੰਨਾ ਕਿ ਆਪਾਂ ਨੂੰ ਸੀ ਠੀਕ ਲੱਗਿਆ ਬਸ ਉਨੀਆਂ ਕੁ ਆਪਾਂ ਛਿੱਲ ਲੈਣੀਆਂ ਨੇ। ਹੁਣ ਇਹ ਹਿਸਾਬ ਲਾ ਲਓ ਤੁਸੀਂ ਵੀ ਇਹ ਹੋ ਗਈਆਂ ਜੀ ਅੱਧਾ ਕਿੱਲੋ ਤੋਂ ਉੱਤੇ ਨੇ ਥੋੜ੍ਹੀਆਂ ਜਿਹੀਆਂ, ਠੀਕ ਹੈ। ਹਿਸਾਬ ਨਾਲ ਪਾ ਲਿਓ ਜੀ ਤੁਸੀਂ ਆਪਦੇ, ਮੈਂ ਤੁਹਾਨੂੰ ਦੱਸਦਾ ਵੀ ਅੱਧਾ ਕਿੱਲੋ ਤੋਂ ਉੱਤੇ ਆ ਇਹ। ਉਹ ਧੋ ਕੇ ਆਪਾਂ ਵਧੀਆ ਤੇ ਆਪਾਂ ਇਹਨਾਂ ਨੂੰ ਜੀ ਕਰ ਲਿਆ ਕੱਦੂਕਸ਼, ਠੀਕ ਹੈ। ਹੁਣ ਆਪਾਂ ਕਰ ਲੈਣਾ ਜੀ ਇਹਨੂੰ ਕੱਦੂਕਸ਼ ਤੇ ਆਪਾਂ ਕਰ ਲਿਆ ਸਮਾਨ ਇਕੱਠਾ। ਅੱਧਾ ਕਿੱਲੋ ਦੇ ਵਿੱਚ ਦੋ ਸੌ ਗ੍ਰਾਮ ਆਪਾਂ ਗੁੜ ਪਾਇਆ, ਥੋੜ੍ਹਾ ਵੀ ਪਾ ਸਕਦੇ ਹੋ ਤੇ ਨਹੀਂ ਤਾਂ ਇੰਨਾ ਅੱਧਾ ਕਿੱਲੋ ਤੋਂ ਜ਼ਿਆਦਾ ਹੈ ਜੀ ਗਾਜਰਾਂ, ਸੌਰੀ। ਤੇ ਆਪਾਂ ਪਾ ਲਏ ਜੀ ਆਹ ਪੰਜ ਡਲੇ ਗੁੜ ਦੇ, ਠੀਕ ਹੈ ਜੀ। ਜਵਾਕ ਫਿਰ ਕਹਿ ਦਿੰਦੇ ਆ ਜੇ ਥੋੜ੍ਹਾ ਜਿਹਾ ਫਿੱਕਾ ਰਹਿ ਜਾਣਾ, ਫਿਰ ਕਹਿ ਦਿੰਦੇ ਆ ਨਾਨੀ ਇਹ ਤਾਂ ਫਿੱਕਾ ਰਹਿ ਗਿਆ। ਮੈਂ ਕਹਿੰਦੀ ਹਾਂ ਚੱਲ ਕੋਈ ਗੱਲ ਨਹੀਂ। ਆਹ ਲਓ ਜੀ, ਆਪਾਂ ਧਰੀ ਜੀ ਲੋਹੇ ਦੀ ਕੜਾਹੀ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਦਿਖਾਈ ਹੈ ਜਿਹੜੀ ਆਪਾਂ ਹੁਣ ਲੈ ਕੇ ਆਏ ਹਾਂ। ਮੈਂ ਕਿਹਾ ਚਲੋ ਗਜਰੇਲਾ ਬਣਾ ਕੇ ਇਹਦਾ ਮਹੂਰਤ ਕਰ ਦਈਏ। ਹੁਣ ਇਹਦੇ ਵਿੱਚ ਆਪਾਂ ਪਾਤੀਆਂ ਜੀ ਗਾਜਰਾਂ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਪਾਉਣੀਆਂ ਨੇ ਗਾਜਰਾਂ। ਗਾਜਰਾਂ ਆਪਾਂ ਸਬਜ਼ੀ ਵਾਸਤੇ ਲੈ ਕੇ ਆਉਂਦੇ ਹਾਂ, ਜਿਹੜੀਆਂ ਪੰਜ ਦਸ ਬਚਦੀਆਂ ਨੇ ਜੀ, ਤੇ ਉਹਦਾ ਤੁਸੀਂ ਇਹ ਬਣਾ ਲਿਆ ਕਰੋ, ਵਿੱਚ ਪਾ ਲਿਆ ਕਰੋ ਗੁੜ ਤੇ ਤਿਆਰ ਬਹੁਤ ਵਧੀਆ ਹੋ ਜਾਂਦਾ। ਤੇ ਤਰੀਕਾ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਵੀ ਆਪਾਂ ਤਿਆਰ ਕਿਵੇਂ ਕਰਨਾ। ਆਹ ਲਓ ਜੀ, ਥੋੜ੍ਹੀਆਂ ਜਿਹੀਆਂ ਗਰਮ ਕੀਤੀਆਂ ਤੇ ਕੁੱਟ ਕੇ ਹੁਣ ਆਪਾਂ ਗੁੜ ਪਾ ਲੈਣਾ ਇਹਦੇ ਵਿੱਚ। ਗੁੜ ਨੇ ਆਪੇ ਪਗਰ ਜਾਣਾ ਜੀ, ਬਹੁਤ ਸਵਾਦ ਬਣਦਾ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਜੀ ਇਹ, ਤੇ ਨਾਲੇ ਸੌਖਾ ਤੇ ਆਸਾਨ, ਠੀਕ ਹੈ ਜੀ। ਆਪਾਂ ਬਾਹਲਾ ਤਾਮ ਝਾਮ ਕਰਨ ਦੀ ਲੋੜ ਨਹੀਂ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਇਕੱਠੀਆਂ ਦਸ ਕਿੱਲੋ ਲਿਆਉਣੀਆਂ ਤੇ ਫਿਰ ਆਪਾਂ ਗਾਜਰ ਪਾਕ ਬਣਾਉਣਾ। ਜਿੰਨਾ ਕੁ ਆਪਣੇ ਘਰੇ ਸਮਾਨ ਹੋਵੇ ਤੇ ਬਸ ਕਰੋ ਤਿਆਰੀ ਤੇ ਕਰ ਦਿਓ ਜੀ ਸ਼ੁਰੂ, ਠੀਕ ਹੈ ਜੀ। ਹੁਣ ਆਪਾਂ ਤਾਂ ਆਪ ਆਹ ਠੰਡ ਠੰਡ ਆਹੀ ਮੌਜ ਮਾਰਾਂਗੇ ਜੀ ਲਿਆ ਕੇ ਗਜਰੇਲਾ ਗਜਰੂਲਾ। ਤੇ ਚਲੋ ਜੀ, ਆਪਾਂ ਨਾਲ ਨਾਲ ਖਿੱਚ ਲਈਆਂ ਜੀ ਇਹਨਾਂ ਦੀਆਂ ਫੋਟੋਆਂ। ਤੇ ਆਹ ਲਓ ਜੀ, ਤੁਸੀਂ ਦੇਖੋ ਹੁਣ ਇਹਨੇ ਘੁਲ ਜਾਣਾ ਜੀ, ਮੈਂ ਕਹਿੰਦੀ ਹਾਂ ਘੁਲ ਕੇ ਇਹਨੇ ਵਧੀਆ ਇਹਦਾ ਬਣ ਜਾਣਾ ਜੀ ਉਹਦੇ ਵਿੱਚ ਰਸ ਜਿਹਾ ਗੁੜ ਦਾ।
ਆ ਦੇਖੋ ਤੁਸੀਂ, ਇਹ ਗੁੜ ਦੇ ਰਸ 'ਚ ਹੀ ਰਿੱਝ ਜਾਣਗੀਆਂ, ਵਧੀਆ ਬਣ ਜਾਣਗੀਆਂ ਪੋਲੀਆਂ ਪੋਲੀਆਂ ਜਾਣੀ ਕਿ। ਤੇ ਠੰਡ ਦੇ ਵਿੱਚ ਚੀਜ਼ਾਂ ਤਾਂ ਇਹੋ ਜਿਹੀਆਂ ਸਵਾਦ ਲੱਗਦੀਆਂ ਹੁੰਦੀਆਂ ਜੀ, ਹਨਾ। ਬਾਕੀ ਗਰਮੀ ਦੇ ਵਿੱਚ ਤਾਂ ਕੋਈ ਚੀਜ਼ ਖਾਧੀ ਨਹੀਂ ਜਾਂਦੀ, ਨਾ ਹੀ ਗਰਮੀ ਦੇ ਵਿੱਚ ਕੋਈ ਗੁੜ ਵਾਲੀ ਚੀਜ਼ ਖਾਧੀ ਜਾਵੇ, ਨਾ ਹੀ ਗਾਜਰਾਂ ਹੋਣ, ਸਹੂਲਤ ਨਹੀਂ ਮਿਲਦੀ ਜੀ ਪੂਰੀ ਆਪਾਂ ਨੂੰ ਗਰਮੀ ਦੇ ਵਿੱਚ। ਤਾਂ ਤੁਹਾਨੂੰ ਦੱਸੀ ਤਾਂ ਜਾਂਦੀ ਹਾਂ ਮੈਂ, ਉਹੀ ਕੱਦੂਆਂ ਦੀ ਸਬਜ਼ੀ, ਹਨਾ, ਤੇ ਮੂੰਗੀ ਦੀ ਦਾਲ, ਚਲੋ ਜੀ ਖਾਈ ਚੱਲੋ। ਆਹ ਲਓ ਜੀ, ਤੋਰੀਆਂ ਵੱਧ ਤੋਂ ਵੱਧ ਪਾ ਕੇ, ਦੁੱਧ ਪਾ ਕੇ ਬਣਾ ਲਓ। ਆਹ ਲਓ ਜੀ, ਖੁਰ ਗਿਆ ਤਾਂ ਗੁੜ ਗਿਆ ਖੁਰ, ਠੀਕ ਹੈ। ਮੈਨੂੰ ਪੱਕੀ ਉਮੀਦ ਹੈ ਵੀ ਤੁਸੀਂ ਆਹ ਮੇਰਾ ਦੇਖ ਕੇ ਨਾ ਅੱਜ ਗੁੜ ਵਾਲਾ ਗਾਜਰਾਂ ਦਾ ਗਜਰੇਲਾ ਤੇ ਤੁਸੀਂ ਤਿਆਰ ਜ਼ਰੂਰ ਕਰੋਗੀਆਂ ਭੈਣੋ, ਤੇ ਮੇਰੇ ਵੀਰ ਵੀ ਕਹਿਣਗੇ ਵੀ ਲਿਆਓ ਬਣਾਓ, ਲਿਆ ਕੇ ਭਾਈ ਸਾਨੂੰ ਦਿਓ ਦੁੱਧ ਦੇ ਨਾਲ ਕੌਲੀ ਕੌਲੀ, ਤੇ ਖਾਣਗੇ ਜ਼ਰੂਰ, ਮੈਨੂੰ ਪੱਕੀ ਉਮੀਦ ਹੈ। ਤੇ ਦੱਸਣਾ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ, ਠੀਕ ਹੈ ਜੀ। ਤੇ ਨਾਲੇ ਮੈਨੂੰ ਨਾ ਕਮੈਂਟ ਕਰਕੇ ਮਿੱਠੇ ਮਿੱਠੇ ਤੁਸੀਂ ਖੁਸ਼ ਕਰ ਦਿਆ ਕਰੋ, ਜਾਣੀ ਕਿ ਮੈਨੂੰ ਬੜਾ ਮਾਣ ਜਿਹਾ ਹੋ ਜਾਂਦਾ ਵੀ ਲਓ ਕਮੈਂਟ ਆ ਗਏ। ਮੈਂ ਫਿਰ ਲਾਈਕ ਸਾਰਿਆਂ ਦੇ ਲਾਈਕ ਕਰਦੀ ਹਾਂ, ਕਮੈਂਟ ਬਾਹਲੇ ਹੋ ਜਾਣ ਤਾਂ ਪਤਾ ਨਹੀਂ ਲੱਗਦਾ, ਫਿਰ ਮੈਂ ਵੀਡੀਓ ਪਾ ਦਿੰਦੀ ਹਾਂ। ਗੁੱਸਾ ਨਹੀਂ ਕਰਨਾ ਕਿਸੇ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਭਾਈ ਤੁਹਾਡੀ ਮੈਡਮ ਨਾ ਬਿਜੀ ਹੋ ਜਾਂਦੀ ਹੈ ਬਾਹਲੀ ਥੋੜ੍ਹੀ ਜੀ। ਆਹ ਲਓ ਜੀ, ਆਪਾਂ ਲਿਆ ਜੀ ਸੁੱਕਾ ਦੁੱਧ। ਸੁੱਕਾ ਦੁੱਧ ਆਪਾਂ ਇੱਕ ਕੌਲੀ ਲੈ ਲਿਆ ਤੇ ਕੌਲੀ ਸੁੱਕੇ ਦੁੱਧ ਦੀ ਲੈ ਕੇ ਤੇ ਆਪਾਂ ਇਹਦੇ ਵਿੱਚ ਰਲਾ ਦੇਣੀ ਹੈ। ਤੇ ਸੁੱਕੇ ਦੁੱਧ ਨੂੰ ਹੁਣ ਆਪਾਂ ਗਿੱਲਾ ਦੁੱਧ ਬਣਾ ਦੇਣਾ ਜੀ, ਜਾਣੀ ਕਿ ਇਹ ਘੱਟੋ ਘੱਟ ਲੀਟਰ ਡੂਢ ਲੀਟਰ ਦੇ ਸਮਾਨ ਬਣ ਗਿਆ ਹੋਣਾ ਸ਼ਾਇਦ ਇਹ ਵੀ, ਜਾਣੀ ਕਿ ਜੇ ਆਪਾਂ ਇਹਨੂੰ ਬਣਾਈਏ ਤਿਆਰ ਕਰੀਏ ਤਾਂ। ਆਹ ਲਓ ਜੀ, ਆਪਾਂ ਇਹਨੂੰ ਕਰਤਾ ਜੀ ਗਿੱਲਾ ਦੁੱਧ। ਗਿੱਲਾ ਦੁੱਧ ਕਰਕੇ ਜੀ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਰਿੰਨ ਲੈਣਾ। ਸਭ ਤੋਂ ਪਹਿਲਾਂ ਆਪਾਂ ਚੀਜ਼ਾਂ ਪਾਉਣ ਤੋਂ ਪਹਿਲਾਂ ਆਪਾਂ ਕੀ ਪਾਉਣਾ ਮੈਂ ਤੁਹਾਨੂੰ ਦੱਸਦੀ ਹਾਂ। ਆਪਾਂ ਪਾਉਣਾ ਜੀ ਘਿਓ, ਠੀਕ ਹੈ। ਇਹਨੂੰ ਘਿਓ ਪਾ ਕੇ ਤੇ ਆਪਾਂ ਕੜਾਹੀ ਦੇ ਨਾਲੋਂ ਲਾਹ ਲੈਣਾ, ਕੜਾਹੀ ਦੇ ਨਾਲ ਲੱਗਣ ਨਹੀਂ ਦੇਣਾ ਜੀ ਆਪਾਂ ਇਹਨੂੰ, ਨਹੀਂ ਤਾਂ ਕੜਾਹੀ ਦੇ ਨਾਲ ਹੀ ਲੱਗੀ ਜਾਊਗਾ। ਆਹ ਦੇਖੋ ਜੀ ਕਿੱਡਾ ਸੋਹਣਾ ਤਿਆਰ ਹੋ ਗਿਆ। ਤਿਆਰ ਹੋ ਕੇ ਜੀ ਇਹਨੇ ਘਿਓ ਦਿੱਤਾ ਛੱਡ। ਆਹ ਦੇਖੋ ਤੁਸੀਂ, ਹੁਣ ਇਹ ਘਿਓ ਛੱਡ ਜੂਗਾ। ਆਪਾਂ ਥੋੜ੍ਹਾ ਜਿਹਾ ਚਿਰ ਹੋਰ ਰਿੰਨ ਲਾਂਗੇ। ਤੇ ਆਹ ਲੱਗੇ ਪਏ ਆ ਜੀ, ਆਪਾਂ ਲੱਗੇ ਪਏ ਆ ਮਸੱਦ ਮਾਰਨ। ਤੇ ਆਹ ਦੇਖੋ ਤੁਸੀਂ, ਤੇ ਹੁਣ ਆਪਾਂ ਮਸੱਦ ਮਾਰ ਕੇ ਇਹਨੂੰ ਵਧੀਆ ਬਣਾ ਲੈਣਾ ਹੈਗਾ। ਤੇ ਤੁਸੀਂ ਦੱਸਿਆ ਕਰੋ ਵੀ ਕਿਵੇਂ ਬਣਦਾ। ਤੇ ਆਹ ਲਓ ਜੀ, ਆਪਾਂ ਲਿਆ ਸੀ ਜੀ ਨਾਰੀਅਲ ਦਾ ਬਰਾਦਾ, ਠੀਕ ਹੈ ਜੀ, ਇਹ ਵੀ ਵਿੱਚ ਪਾ ਦਿੰਦੇ ਆਪਾਂ। ਗੁੱਸੇ ਇਹਨੂੰ ਵੀ ਨਹੀਂ ਕਰਨਾ, ਇਹ ਕਿਤੇ ਪਾਸੇ ਨਾ ਰਹਿ ਜੇ। ਤੇ ਨਾਲੇ ਤੁਸੀਂ ਮੈਨੂੰ ਐਂ ਦੱਸੋ ਵੀ ਆਹ ਮੇਰੀ ਕੜਾਹੀ ਲੋਹੇ ਦੀ ਤੁਹਾਨੂੰ ਕਿਵੇਂ ਲੱਗੀ। ਇਹ ਪੱਕੀਆਂ ਜਿਹੀਆਂ ਆਉਂਦੀਆਂ ਨੇ ਤੇ ਆਪਾਂ ਲਿਆਂਦੀ ਜੀ। ਆਹ ਲਓ ਜੀ, ਨਾਰੀਅਲ ਦਾ ਬਰਾਦਾ ਪਾਤਾ ਜੀ ਆਪਾਂ, ਇੱਕ ਅੱਧੀ ਫੋਟੋ ਇਹਦੀ ਵੀ ਖਿੱਚ ਲਾਂਗੇ ਹਨਾ, ਤੇ ਲਾ ਦਿਆਂਗੇ ਵੀਡੀਓ ਤੇ। ਆਹ ਲਓ ਜੀ, ਨਾਰੀਅਲ ਦਾ ਬਰਾਦਾ ਪਾ ਕੇ ਤੇ ਆਪਾਂ ਬਣਾ ਲਿਆ ਜੀ ਇਹਨੂੰ, ਕਰ ਲਿਆ ਗਜਰੇਲੇ ਨੂੰ ਤਿਆਰ। ਮੈਂ ਕਹਿੰਦੀ ਆ ਜਮਾਂ ਐਂ ਬਣ ਗਿਆ ਜਿਵੇਂ ਕਿਤੇ ਅੱਠ ਦਸ ਕਿਲੋ ਘਿਓ ਦੇ ਵਿੱਚ ਤਿਆਰ ਕੀਤਾ ਹੁੰਦਾ, ਕਿਉਂਕਿ ਆਪਾਂ ਸੁੱਕਾ ਦੁੱਧ ਪਾ ਲਿਆ ਨਾ ਵਿੱਚ, ਦੁੱਧ ਪਾਉਣੇ ਕਰਕੇ ਇਹ ਤੇ ਦੇਖੀ ਨਾ ਹੋ ਗਿਆ ਤਿਆਰ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜੀ ਲਾਸਟ ਚੀਜ਼ ਹੈ, ਲਾਸਟ ਚੀਜ਼ ਆਪਾਂ ਨੇ ਕੀ ਪਾਉਣਾ ਹੈਗਾ ਜੀ, ਲਾਸਟ ਚੀਜ਼ ਆਪਾਂ ਪਾਉਣੀ ਹੈਗੀ ਹੈ ਜੀ ਡਰਾਈ ਫਰੂਟ। ਇਹ ਤੁਹਾਨੂੰ ਪਤਾ ਹੀ ਹੈ ਵੀ ਮੇਰੇ ਕੋਲੇ ਜਿਹੜੇ ਡਰਾਈ ਫਰੂਟ ਨੇ ਇਹ ਮੈਂ ਸਰਦਾ ਸਮਾਨ ਲਏ ਨੇ, ਤੇ ਤੁਸੀਂ ਸਰਦਾ ਸਮਾਨ ਮੇਰੇ ਦੇਖ ਲਓ ਜੀ, ਮੇਰੀ ਤਾਂ ਇੰਨੀ ਕੁ ਸਰਦਾ ਸੀਗੀ। ਆਹ ਮੇਰੇ ਕੋਲੇ ਸੀਗੇ ਜੀ ਦਸ ਬਾਰਾਂ ਕਾਜੂ ਤੇ ਕੁਛ ਬਦਾਮ ਤੇ ਕੁਛ ਦਾਖਾਂ ਤੇ ਕੁਛ ਸੀਗੇ ਜੀ ਪਿਸਤੇ, ਤੇ ਆਹ ਲਟਰ ਪਟਰ ਇਕੱਠਾ ਕਰਕੇ ਮੈਂ ਗਜਰੇਲਾ ਕਰ ਲਿਆ ਜੀ ਤਿਆਰ।
ਆ ਲਓ ਜੀ, ਡਰਾਈ ਫਰੂਟ ਆਪਾਂ ਪਾ ਲਏ ਜੀ ਵਿੱਚ ਇਹਦੇ। ਤੇ ਲਓ ਜੀ, ਇਹ ਡਰਾਈ ਫਰੂਟਾਂ ਨਾਲ ਹੁਣ ਵਾਹਵਾ ਬਣ ਗਿਆ। ਨਾ ਵੀ ਪਾਓ ਤਾਂ ਵੀ ਚੱਲ ਜਾਂਦਾ, ਪਰ ਐਂ ਸ਼ੋਅ ਜਿਹੀ ਬਣ ਜਾਂਦੀ ਆ, ਹਨਾ। ਹੋਰ ਇਹਨਾਂ ਨਾਲ ਪੰਜ ਸੱਤਾਂ ਨਾਲ ਕੀ ਹੋਣ ਲੱਗਿਆ ਜੀ। ਤੇ ਆਹ ਲਓ ਜੀ, ਆਪਾਂ ਹੁਣ ਚੱਕ ਲਿਆ ਆਪਦਾ ਕੌਲਾ, ਠੀਕ ਹੈ ਜੀ। ਆਹ ਕੌਲਾ ਤੁਹਾਨੂੰ ਦਿਖਾਤਾ ਆਪਾਂ। ਕੌਲਾ ਚੱਕ ਕੇ ਆਪਾਂ ਤੇ ਹੁਣ ਇਹਦੇ 'ਚ ਕੱਢ ਲੈਣਾ ਜੀ ਗਰਮ ਗਰਮ। ਤੇ ਤੁਸੀਂ ਜ਼ਰੂਰ ਦੱਸਣਾ ਜੀ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਤੇ ਆਹ ਲਓ ਜੀ, ਕੌਲੇ ਦੇ ਵਿੱਚ ਪਹਿਲਾਂ ਕੇਰਾਂ ਆਪਾਂ ਆਪਦਾ ਪੇਟ ਪੂਜਾ ਕਰੀਏ, ਬਾਅਦ 'ਚ ਦੇਖਾਂਗੇ, ਕਿਉਂਕਿ ਬਾਅਦ ਵਾਲੇ ਨੂੰ ਮਗਰੋਂ ਬਚਦਾ ਨਹੀਂ ਹੁੰਦਾ, ਹਨਾ। ਪਹਿਲਾਂ ਆਪਾਂ ਇਹ ਕਰਕੇ ਚਲੋ ਜੀ ਕੌਲੇ ਦੇ ਵਿੱਚ ਬਾਕੀ ਰੱਖ ਦਿਆਂਗੇ ਜੀ ਠੰਡਾ। ਤੇ ਕੇਰਾਂ ਗਰਮ ਗਰਮ ਆਪਾਂ ਖਾਂਦੇ ਹਾਂ ਗਜਰੇਲਾ। ਲਓ ਜੀ, ਆਪਾਂ ਪਲੇਟ ਭਰੀ ਤੇ ਆਪਾਂ ਚੱਲੇ ਜੀ ਆਪਦੇ ਟੇਬਲ ਤੇ। ਉੱਥੇ ਜਾ ਕੇ ਆਪਾਂ ਖਾਣਾ ਕਰਾਂਗੇ ਸ਼ੁਰੂ। ਇੱਕ ਵਾਰੀ ਸਰਦਾਰ ਜੀ ਨੂੰ ਖੁਸ਼ ਕਰੀਏ ਨਾ, ਉਹਨਾਂ ਨੂੰ ਖਵਾ ਦਈਏ ਆਪਾਂ ਕੇਰਾਂ ਲਿਜਾ ਕੇ, ਤੇ ਬਾਅਦ ਦੇ ਵਿੱਚ ਆਪਾਂ ਦੇਖਦੇ ਆ ਵੀ ਆਪਣਾ ਕੀ ਬਣਿਆ। ਤੇ ਹੁਣ ਆਪਾਂ ਕੇਰਾਂ ਕਰ ਦਈਏ ਸਰਦਾਰ ਜੀ ਨੂੰ ਖੁਸ਼। ਤੇ ਲਓ ਜੀ, ਆਪਾਂ ਲੈ ਕੇ ਗਏ, ਉੱਥੇ ਟੇਬਲ ਤੇ ਰੱਖਿਆ ਤੇ ਖਵਾਇਆ, ਤੇ ਨਾਲ ਨਾਲ ਹੁਣ ਆਪਾਂ ਵੀ ਖਾਵਾਂਗੇ। ਆਪਾਂ ਕਿਹੜਾ ਹੁਣ ਪਿੱਛੇ ਰਹਿ ਜਾਂਗੇ ਕਿ ਨਹੀਂ? ਸਾਰੇ ਕਾਜੂ ਬਦਾਮ ਆਪਣੇ ਫਿਰ ਨਹੀਂ ਤਾਂ ਸਾਰੇ ਮਤਲਬ ਇੱਧਰ ਉੱਧਰ ਹੋ ਜਾਣਗੇ। ਆ ਲਓ ਜੀ, ਤੁਸੀਂ ਦੱਸੋ ਤੁਸੀਂ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਿਵੇਂ ਤੁਹਾਨੂੰ ਮੇਰਾ ਗਾਜਰਾਂ ਦਾ ਗਜਰੇਲਾ ਲੱਗਿਆ ਜੀ, ਆਹ ਸੌਰੀ ਗੁੜ ਵਾਲਾ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਣਾ, ਮਿੱਠੇ ਮਿੱਠੇ ਕਰਨਾ ਕਮੈਂਟ ਸੋਹਣੇ ਸੋਹਣੇ, ਤੇ ਆਪਾਂ ਫਿਰ ਹੋਰ ਤੁਹਾਡੇ ਵਾਸਤੇ ਵਧੀਆ ਵੀਡੀਓ ਲੈ ਕੇ ਆਵਾਂਗੇ। ਤੇ ਤਾਕਤ ਦਾ ਖਜ਼ਾਨਾ ਹੁੰਦਾ ਜੀ ਇਹ, ਤਾਕਤ ਬਹੁਤ ਕਰਦਾ ਹੈਗਾ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਓਕੇ ਜੀ, ਬਾਏ ਬਾਏ ਸਾਰਿਆਂ ਨੂੰ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਕਰੋ ਮਿੱਠੇ ਮਿੱਠੇ ਕਮੈਂਟ।